ਇਹ ਠੇਕੇਦਾਰ ਕੌਣ ਹੈ?
ਠੇਕੇਦਾਰ ਮੈਮ ਰਾਇਲ ਦੀਪ ਕੰਸਟਰਕਸ਼ਨ ਕੰਪਨੀ, ਰਾਇਲ ਦੀਪ ਕੰਸਟਰਕਸ਼ਨ ਬਠਿੰਡੇ ਦਾ ਜੀ।
ਹੈਂ? ਰਾਇਲ ਦੀਪ ਕਿੱਥੋਂ ਦਾ ਹੈ? ਤੇ ਤੁ- ਤੁਹਾਡੇ ਮੁਤਾਬਕ ਕੰਮ ਠੀਕ ਹੋਇਆ?
ਨਹੀਂ, ਹਾਲੇ ਤਾਂ ਮੈਮ ਚੱਲਦਾ ਪਿਆ ਇਹ ਤਾਂ, ਹੁਣ ਜਿਵੇਂ ਬਾਰਿਸ਼ ਪਈ ਹੈ ਨਾ, ਕੱਲ੍ਹ ਵੀ ਪਰਸੋਂ ਵੀ ਘਾਰੇ ਪੈ ਰਹੇ ਆ ਮੈਮ।
ਨਹੀਂ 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 ਬੰਨ ਦਾ ਕੰਮ ਨਾ ਮੈਂ ਖੁਦ ਕੀਤਾ ਹੋਇਆ। ਬੰਨ ਦਾ ਕੰਮ ਕੰਮ ਬੰਨ ਦੇ ਕੰਮ ਦੇ ਉੱਤੇ ਤਾਂ ਤੁਹਾਡੀ ਇੰਚੀ ਇੰਚੀ ਮਿੱਟੀ ਪੈਂਦੀ ਤੇ ਕੰਪੈਕਸ਼ਨ ਹੁੰਦੀ ਹੈ। ਇੱਥੇ ਕੰਪੈਕਸ਼ਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਇੱਥੇ ਤੁਹਾਡੇ ਰੋਲਰ ਨਹੀਂ ਚੱਲਿਆ ਹੋਇਆ। ਇੱਥੇ ਸਿਰਫ ਤੁਹਾਡੇ ਜੇਸੀਬੀ ਚੱਲੀ ਹੋਊਗੀ, ਗੱਡੀਆਂ ਦੇ ਨਾਲ ਮਿੱਟੀ ਪਾ ਕੇ, ਜੇਸੀਬੀ ਪਾ ਕੇ ਅੱਗੇ ਤੁਰੀ ਜਾਂਦੇ।
ਐਕਚੁਅਲੀ ਜਿਹੜੀ ਬੰਨ ਦੀ ਮਿੱਟੀ ਹੁੰਦੀ ਹੈ ਨਾ ਜੀ, ਉਹ 'ਚ ਕੰਪੈਕਸ਼ਨ ਦਿੰਦੇ ਨਹੀਂ।
ਕੀ ਗੱਲ ਕਰਦਾ ਤੂੰ?
ਦਿੰਦੇ ਨਹੀਂ ਮੈਮ, ਐਸਟੀਮੇਟ 'ਚ ਨਹੀਂ ਦਿੰਦੇ।
ਫਿਰ ਫਿਰ ਜੇ ਜੇ ਤੁਸੀਂ ਕੰਪੈਕਸ਼ਨ ਨਹੀਂ ਦਿੰਦੇ, ਫਿਰ ਤੁਸੀਂ ਮਿੱਟੀ ਇੰਨੀ ਬਰੀਕ ਪਾਉਣੀ ਆ, ਲਾਲ ਮਿੱਟੀ ਜਿਹੜੀ ਆ ਇੰਨੀ ਬਰੀਕ ਪਾਉਣੀ ਆ ਬਈ ਉਹ ਤੁਹਾਡੀ ਨਾ ਸੂਤ ਸੂਤ ਜਾਣੀ ਚਾਹੀਦੀ ਆ ਗ੍ਰੇਡਰ ਦੇ ਨਾਲ।
ਇਹਦੇ ਉੱਤੇ ਨਾ ਮੈਮ ਹਲੇ ਦੂਸਰੀ ਆਪਣੀ ਜਿਹੜੀ ਕਲੇ ਕਲੇ ਦੀ ਲੇਅਰ ਪੈਣੀ ਹੈ ਜੀ ਇੱਕ, ਤਾਂ ਕਿ ਇਹ ਉਹ ਹੋ ਜਾਏ, ਸੀਲ ਹੋ ਜਾਏ।
ਤੂੰ ਮੈਨੂੰ ਕੁਛ ਨਾ ਸਮਝਾ। ਜਿੰਨੇ ਫੁੱਟ ਮਿੱਟੀ ਇੱਥੇ ਪੈ ਗਈ ਆ, ਕਿੰਨੇ ਫੁੱਟ, ਘੱਟੋ ਘੱਟ ਤਿੰਨ ਤਿੰਨ ਫੁੱਟ ਮਿੱਟੀ ਪੈ ਗਈ ਆ।
ਤਿੰਨ ਤਿੰਨ ਸਾਢੇ ਤਿੰਨ ਫੁੱਟ
ਤਿੰਨ ਤਿੰਨ ਫੁੱਟ ਮਿੱਟੀ ਜਿਹੜੀ ਆ ਤੇਰੀ, ਉਹ ਸੂਤ ਸੂਤ ਦੀ, ਦੋ ਦੋ ਸੂਤ ਦੀ ਲੇਅਰ ਚੱਲਣੀ ਹੁੰਦੀ ਆ। ਲੇਅਰ ਜਿਹੜੀ ਆ ਨਾ, ਜਦੋਂ ਲੇਅਰ ਚੱਲਦੀ, ਤੁਹਾਡੇ ਗ੍ਰੇਡਰ ਨੇ ਲੇਅਰ ਜਿਹੜੀ ਨਾ ਉਹ ਵਿਛਾਉਂਦੇ ਜਾਣਾ, ਉਹ ਤੁਹਾਡਾ ਸੈੱਟ ਹੁੰਦਾ ਗ੍ਰੇਡਰ ਦੇ।
ਹਾਂਜੀ ਹਾਂਜੀ।
ਇੱਕ ਗ੍ਰੇਡਰ ਹੀ ਆ ਜਿਹੜਾ ਬਰੀਕ ਤੋਂ ਬਰੀਕ ਲੇਅਰ ਵਿਛਾ ਸਕਦਾ। ਉਹਨੇ ਜਿਹੜਾ ਨਾ ਉਹ ਲੇਅਰ ਜਿਹੜੀ ਤੁਹਾਡੀ ਐਂਚੀ ਦੀ ਲੇਅਰ ਲਾ ਲਓ ਤੁਸੀਂ ਤੁਸੀਂ ਐਂਚੀ ਦੀ ਲੇਅਰ ਸਿਰਫ ਗ੍ਰੇਡਰ ਵਿਛਾ ਸਕਦਾ। ਗ੍ਰੇਡਰ ਯੂਜ਼ ਹੋਇਆ? ਨਹੀਂ ਹੋਇਆ।
ਗ੍ਰੇਡਰ ਨਹੀਂ ਮੈਮ, ਮਸ਼ੀਨਸ ਨਾਲ ਹੀ ਹੈ, ਪੋਕਲੇਨ ਨਾਲ ਹੀ।
ਜੇਸੀਬੀ ਮਸ਼ੀਨ ਯੂਜ਼ ਹੋਈ ਹੈ ਇੱਥੇ। ਵੱਧ ਤੋਂ ਵੱਧ ਜੇ ਕਰਾਹਾ ਵੀ ਯੂਜ਼ ਕਰਦੇ, ਉਹ ਵੀ ਕੁਛ ਕਰ ਜਾਂਦਾ। ਇਹ ਤੁਹਾਡਾ ਕੰਮ ਬਿਲਕੁਲ ਸਾਰਾ ਗਲਤ ਆ। ਮੈਂ
ਨਹੀਂ, ਹਾਲੇ ਮੈਮ ਇਹ ਸਾਰਾ ਸੈੱਟ ਕਰਨਾ, ਇਹਨੂੰ ਕੋਈ ਪੇਮੈਂਟ ਨਹੀਂ ਕੀਤੀ ਹਾਲੇ।
ਕੁਛ ਪੇਮੈਂਟ ਕਰਿਓ ਵੀ ਨਾ, ਨਹੀਂ ਤਾਂ ਤੁਸੀਂ ਹੈ ਨਹੀਂ ਫਿਰ।
ਇਹ ਤਾਂ ਹਾਲੇ ਕੋਈ ਨਹੀਂ ਕੀਤੀ ਮੈਮ ਪੇਮੈਂਟ, ਬਿਲਕੁਲ ਵੀ ਨਹੀਂ ਕੀਤੀ ਮੈਮ
ਇਹ ਬਿਲਕੁਲ ਕੰਮ ਠੀਕ ਨਹੀਂ ਹੈਗਾ। ਕੰਪੈਕਸ਼ਨ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਇੱਥੇ। ਸਿਰਫ ਨਹੀਂ ਚੱਲਣਾ ਤਾਂ ਤੁਹਾਡਾ ਵਾਈਬ੍ਰੇਸ਼ਨ ਵਾਲਾ ਰੋਲਰ ਨਹੀਂ ਚੱਲਣਾ, ਠੀਕ ਹੈ ਨਾ, ਵੀ ਉਹ ਵਾਈਬ੍ਰੇਟ ਕਰੂਗਾ ਤਾਂ ਰੋਲਰ ਨਹੀਂ ਚੱਲਣਾ।
ਹਾਂਜੀ ਹਾਂਜੀ।
ਅਦਰਵਾਈਜ਼ ਤਾਂ ਤੁਹਾਡਾ ਬਿਨਾਂ ਕੰਪੈਕਸ਼ਨ ਤੋਂ ਤੁਸੀਂ ਕਿੱਦਾਂ ਮੰਨ ਕੇ ਚੱਲ।
ਨਹੀਂ, ਇਹ ਬਿਲਕੁਲ ਮੈਮ ਸੈੱਟ ਕਰਵਾ ਕੇ ਉਸ ਤੋਂ ਬਾਅਦ ਹੀ ਇਹਦੀ ਕੋਈ ਪੇਮੈਂਟ ਹੋਊਗੀ, ਉਸ ਤੋਂ ਪਹਿਲਾਂ ਕੋਈ ਨਹੀਂ ਪੇਮੈਂਟ ਹੋਊਗੀ।
ਹੁਣ ਕੀ ਸੈੱਟ ਹੋਣਾ? ਤਿੰਨ ਤਿੰਨ ਫੁੱਟ ਤਾਂ ਮਿੱਟੀ ਪਈ ਹੋਈ ਆ। ਕੀ ਸੈੱਟ ਕਰਾਂਗੇ?
ਨਹੀਂ, ਇਹ
ਲੂਜ਼ ਮਿੱਟੀ ਪਈ ਆ ਸਾਰੀ, ਰੋਕ ਲੂਗੀ ਬੰਨ ਇਹ? ਮੰਨ ਲਓ ਕੱਲ੍ਹ ਨੂੰ ਪਾਣੀ ਆ ਜਾਂਦਾ, ਕਿੱਦਾਂ ਰੁਕ ਜੂਗਾ?
ਇਹ ਤਾਂ ਮੈਮ ਹੁਣ ਬਾਰਿਸ਼ ਕਰਕੇ ਥੋੜ੍ਹੇ ਘਾਰੇ ਦੁਬਾਰਾ ਪੈ ਗਏ ਨਾ ਜੀ।
ਹੋਣਾ ਹੀ ਨਹੀਂ ਸੀ ਚਾਹੀਦਾ।
ਕੱਲ੍ਹ ਵੀ ਸੈੱਟ ਕੀਤੇ ਆ
ਜੇ ਹੈਗੇ ਵੀ ਆ ਤਾਂ ਉਹ ਠੇਕੇਦਾਰ ਆ ਜਾਂ ਕੋਈ ਵੀ ਤੁਹਾਡੇ ਕੋਈ ਬੇਲਦਾਰ ਆ। ਮੈਂ ਰਸਤੇ 'ਚ ਦੇਖਿਆ ਕਿੱਡੇ ਕਿੱਡੇ ਖੱਡੇ ਪਏ ਆ, ਨਾਲ ਦੀ ਨਾਲ ਤੁਹਾਡੇ ਕੋਲ ਬੋਰੇ ਭਰੇ ਹੋਏ ਆ, ਬੋਰੇ ਹੀ ਸੁੱਟ ਦਿੰਦੇ।
ਮੈਮ, ਕੱਲ੍ਹ ਵੀ ਕੱਲ੍ਹ ਵੀ ਕੀਤੇ ਆ, ਉਹ ਅੱਜ ਵੀ ਕਰਦੇ ਪਏ। ਅੱਜ ਦੁਬਾਰਾ ਸਵੇਰੇ ਬਾਰਿਸ਼ ਪੈਣ ਲੱਗੀ ਸੀ ਤਾਂ ਲੇਬਰ ਚਲੀ ਗਈ ਜੀ, ਹੁਣ ਫੇਰ ਦੁਬਾਰਾ ਲੱਗਣਗੇ।
ਚਲ ਤੂੰ ਇਹ ਇਹ ਗੱਲ ਮੇਰੀ ਸਮਝ ਲਾ ਕਿ ਜੇ ਇਸ ਬੰਦੇ ਨੂੰ ਕੋਈ ਪੇਮੈਂਟ ਹੋ ਗਈ ਤੇ ਤੁਸੀਂ ਹੈ ਨਹੀਂ, ਸਮਝ ਗਏ ਨਾ ਗੱਲ?
ਠੀਕ ਹੈ ਮੈਮ। ਠੀਕ ਹੈ ਜੀ।
ਇਹ ਤੁਹਾਡਾ ਕੰਮ ਬਿਲਕੁਲ ਠੀਕ ਨਹੀਂ ਹੈਗਾ। ਹੁਣ ਅਗਲਾ ਵੀ ਜਿਹੜਾ ਕੰਮ ਚੱਲਣਾ, ਜਿਹੜਾ ਵੀ ਠੇਕੇਦਾਰ ਚੱਲਣਾ ਹੋਊਗਾ, ਜਿਹੜਾ ਕੰਮ ਚੱਲਦਾ ਹੋਊਗਾ, ਸਾਨੂੰ ਦੱਸ ਕੇ ਚਲਾਉਣਾ। ਅਸੀਂ ਆਪਣੇ ਬੰਦੇ ਲਾਵਾਂਗੇ ਉੱਥੇ ਕਿ ਤੁਸੀਂ ਲੇਅਰ ਕਿੰਨੀ ਕਿੰਨੀ ਪਾਉਂਦੇ ਆ।
ਠੀਕ ਹੈ ਮੈਮ।
ਮੈਂ ਖੁਦ ਦਰਿਆ ਦਾ ਕੰਮ ਬੰਦ ਦਾ ਕੀਤਾ ਹੋਇਆ, ਮੈਨੂੰ ਪਤਾ ਕਿੰਨੀਆਂ ਸਪੈਸੀਫਿਕੇਸ਼ਨਸ ਹੈ ਇਹਦੀਆਂ ਤੇ ਕਿੰਨੀ ਬਰੀਕੀ ਦੇ ਨਾਲ ਇਹ ਕੰਮ ਕਰਨਾ ਪੈਂਦਾ। ਹਾਂ ਤਾਂ ਤੁਸੀਂ ਗੱਡੀਆਂ ਟਿਪ ਟਿੱਪਰਾਂ ਦੇ ਟਿੱਪਰ ਸੁੱਟ ਸੁੱਟ ਕੇ ਤੁਸੀਂ ਲੰਘਦੇ ਜਾਓ ਅੱਗੇ, ਬੰਨ ਵੱਜ ਗਿਆ, ਇਹਨੇ ਕਿੱਥੇ ਠਹਿਰਨਾ? ਪੈਸਾ ਕਿ ਤੁਹਾਨੂੰ ਪਤਾ ਕਿੰਨੇ ਔਖੇ ਹੋ ਕੇ ਪੈਸੇ ਮੰਗਤਿਆਂ ਵਾਂਗੂ ਮੰਗ ਮੰਗ ਕੇ ਆਉਂਦੇ ਆ।
ਨਹੀਂ ਮੈਮ, ਇਹ ਸਾਰਾ ਸੈੱਟ ਕਰਕੇ ਦੇਗਾ, ਉਸ ਤੋਂ ਬਾਅਦ ਹੀ ਇਹਨਾਂ ਕੋਲ ਪੇਮੈਂਟ ਹੋਊ, ਉਸ ਤੋਂ ਪਹਿਲਾਂ ਇੱਕ ਰੁਪਇਆ ਵੀ ਨਹੀਂ ਹੋਊ।
ਆਹ ਤੇਰੇ ਆਸਾ ਪਾਸਾ ਮਤਲਬ ਸਾਰੀ ਮਿੱਟੀ ਲੂਜ਼ ਪਈ ਆ, ਟੋਟਲ ਮਿੱਟੀ ਲੂਜ਼ ਪਈ ਆ, ਚਾਰ ਚਾਰ ਫੁੱਟ ਤੱਕ ਮਿੱਟੀ ਲੂਜ਼ ਪਈ ਆ ਤੁਹਾਡੀ, ਰੋਕ ਹੀ ਨਹੀਂ ਸਕਦਾ ਪਾਣੀ।
ਔਰ ਮਿੱਟੀ ਤੁਹਾਡੀ ਬਿਲਕੁਲ ਸਾਰੀ ਚੀਕਣੀ ਮਿੱਟੀ, ਲਾਲ ਮਿੱਟੀ ਪੈਣੀ ਆ। ਅਤੇ ਸਾਰੀ ਸੁਧੀ ਰੇਤਾ ਪਾ ਰੱਖੀ ਆ। ਲਾਲ ਮਿੱਟੀ ਦਾ ਬੰਨ ਵੱਜਦਾ।
ਇਹਦੇ ਉੱਤੇ ਮੈਮ ਲੇਅਰ ਪਏਗੀ, ਕਿਉਂਕਿ ਸਾਰਾ ਜੋ ਪੈਂਦਾ ਨਾ ਮੈਮ, ਬਿਲਕੁਲ ਹੀ ਜ਼ਿਆਦਾ ਫਿਸਲਣ ਹੋ ਜਾਂਦੀ ਹੈ, ਥੋੜ੍ਹੀ ਕੰਪੈਕਟ ਰਹਿੰਦੀ ਹੈ।
ਫਿਸਲਣ ਨਹੀਂ ਦੇਖਣੀ ਹੋਈ, ਬੰਨ ਬੰਨ ਦੀ ਸਟਰੈਂਥ ਦੇਖਣੀ ਆ। ਫਿਸਲਣ ਦਾ ਕੋਈ ਰੌਲਾ ਨਹੀਂ ਹੈ ਇੱਥੇ, ਬੰਨ ਦੀ ਸਟਰੈਂਥ ਦੇਖਣੀ ਆ। ਬੰਨ ਦੀ ਸਟਰੈਂਥ ਤਾਂ ਤੁਹਾਡੀ ਲਾਲ ਮਿੱਟੀ ਨਾਲ ਬਣਨੀ ਹੈ।
ਕਰਵਾ ਦਿੰਦੇ ਮੈਮ ਸੈੱਟ ਇਹਦੇ।
ਇਨਫੈਕਟ ਚੀਕਣੀ ਮਿੱਟੀ ਵੀ ਨਹੀਂ ਪੈਂਦੀ। ਤੁਸੀਂ ਕਾਲੀ ਮਿੱਟੀ ਨਹੀਂ ਪਾ ਸਕਦੇ ਇੱਥੇ, ਤੁਸੀਂ ਲਾਲ ਮਿੱਟੀ ਪਾਉਣੀ ਆ ਬੰਨ ਦੇ ਉੱਤੇ। ਆ ਫੋਟੋ ਫੋਟੋ ਖਿੱਚੋ ਸਾਰੀਆਂ ਇਹਨਾਂ ਦੀਆਂ। ਮੈਂ ਡੀਸੀ ਨੂੰ ਕਹਿੰਦੀ ਵਿਜ਼ਿਟ ਕਰੇ ਜਰਾ। ਆਹ ਤਾਂ ਹਨੇਰੀ ਆ, ਕੁਛ ਵੀ ਨਹੀਂਗਾ। ਕਿੰਨੇ ਦਾ ਠੇਕਾ ਇਹਨਾਂ ਦਾ?
ਇਹਨਾਂ ਸਿਕਸਟੀ ਸੈਵਨ ਲੈਕਸ ਦਾ ਮੈਮ।
ਲੋ ਦੱਸੋ, ਆ ਦੇਖੋ, ਕੋਈ ਲੇਅਰ ਬਣੀ? ਇੱਕ ਵੀ ਨਹੀਂ ਬਣੀ, ਕਿਉਂਕਿ ਜਿਉਂ ਹੀ ਸਾਰਾ ਟਿੱਪਰਾਂ ਦੇ ਟਿੱਪਰ ਢੇਰੀ ਕਰਕੇ ਉੱਤੋਂ ਦੀ ਵਿਛਾਇਆ।
ਨਹੀਂ, ਸਾਰਾ ਮੈਮ ਇੱਕ ਵਾਰੀ ਰਿਮੂਵ ਕਰਵਾ ਕੇ ਨਾ ਦੁਬਾਰਾ ਲੇਅਰ ਵਾਈਜ਼ ਕਰਵਾ ਦਿੰਦਾ।
ਕੀ ਰਿਮੂਵ ਕਰ ਲੈਣਾ ਤੁਸੀਂ? ਇਹਨੂੰ ਅੱਧਾ ਅੱਧਾ ਕਰਕੇ ਬਣਾਓ।
ਹਾਂਜੀ ਹਾਂਜੀ ਮੈਮ, ਇੱਦਾਂ ਹੀ।
ਗ੍ਰੇਡਰ ਤੋਂ ਬਿਨਾਂ ਮੁਫਤੋਂ ਮੁਫਤ ਮਿੱਟੀ ਪਾਈ ਹੋਈ ਆ ਉਹਨੇ ਤੁਹਾਡੀ। ਗ੍ਰੇਡਰ ਤੋਂ ਬਿਨਾਂ ਬੰਨ ਵੱਜ ਹੀ ਨਹੀਂ ਸਕਦਾ ਤੁਹਾਡਾ। ਤੁਹਾਡੀ ਬੰਨ ਦੀ ਚੌੜਾਈ ਵੀ ਘਟੀ ਹੋਈ ਆ। ਕਿ ਬੰਨ ਟੁੱਟਣ ਨੂੰ ਜੇ ਪਾਣੀ ਇੱਥੇ ਆ ਜਾਵੇ ਤਾਂ ਦੇਖੋ, ਮਿੰਟ ਵੀ ਨਹੀਂ ਕੱਢਣੇ ਇਹਨਾਂ ਨੇ, ਘੰਟੇ ਤੋਂ ਬਹੁਤ ਦੂਰ ਦੀ ਗੱਲ ਹੈ। ਲਾਓ ਬੰਦੇ ਇੱਥੇ, ਉਹਨੂੰ ਠੇਕੇਦਾਰ ਨੂੰ ਕਹੋ ਆਪਣੇ ਬੰਦੇ ਲਾ, ਇਹਨੂੰ ਸੈੱਟ ਕਰ ਸਾਰਾ।
ਮਿੱਟੀ ਤਾਂ ਉੱਦਾਂ ਹੀ ਆਪਣੇ ਟਿੱਪਰਾਂ ਟਿੱਪਰ
ਇਹ ਇਹ ਕਿੱਦਾਂ ਮਿੱਟੀ ਪਾਉਂਦੇ ਟਿੱਪਰ ਸੱਟ ਕੇ?
ਟਿੱਪਰ ਟਿੱਪਰ ਸੁੱਟ ਕੇ ਜੀ ਉੱਪਰ ਦੀ ਆਪਣੇ ਕਰਾਹਾ ਲਾ ਦਿੰਦੇ ਆ ਜੀ।
ਚਲੋ ਜੀ, ਜੇਸੀਬੀ ਵੀ ਹੈ ਨਹੀਂ ਇਹਨਾਂ ਕੋਲ।
ਜੇ ਵੀ ਸੀ ਕਦੇ ਆਉਂਦੀ, ਕਦੇ ਆਉਂਦੀ ਨਹੀਂ ਜੀ।
ਕਰਵਾ ਦਿੰਦਾ ਮੈਮ ਸਾਰਾ, ਤਾਂ ਹੀ ਪੇਮੈਂਟ ਵੀ ਹੋਲਡ ਕੀਤੀ ਹੋਈ ਹੈ। ਸਾਰਾ ਚੈੱਕ ਕਰਵਾ ਕੇ ਪ੍ਰੋਪਰ ਫੇਰ ਹੀ ਕਰਵਾ।
ਉਹਨਾਂ ਨੂੰ ਤਾਂ ਗੇੜੇ ਨਾਲ ਮੈਡਮ ਜੀ, ਗੇ- ਗੇੜੇ ਨਾਲ ਮਤਲਬ ਲਈ ਉਹਨਾਂ ਨੂੰ ਤਾਂ ਬਸ।
ਗੇੜੇ ਨਾਲ ਬਸ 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 ਬਸ।
ਹਾਂਜੀ, ਗੇੜੇ ਨਾਲ ਮਤਲਬ ਲਈ ਉਹਨਾਂ ਨੂੰ। ਉਹਨਾਂ ਨੂੰ ਕੋਈ ਇਹ ਸਾਂਭ ਸੰਭਾਲ ਦਾ ਨਹੀਂ ਪਤਾ ਜੀ, ਐਵੇਂ ਹੀ।
ਦੇਖੋ, ਸਾਡੇ ਕੋਲ ਮਿੱਟੀ ਦੀ ਕਮੀ ਨਹੀਂ ਹੈਗੀ, ਕਾਸੇ ਦੀ ਨਹੀਂ। ਮਿੱਟੀ ਇੱਥੇ ਪੈਣੀ ਨਹੀਂ। ਆਹ ਜਿਹੜੀ ਮਿੱਟੀ ਪਾ ਰੱਖੀ ਆ, ਪਾ ਹੀ ਨਹੀਂ ਸਕਦੇ ਤੁਸੀਂ ਇਹ ਮਿੱਟੀ।
ਮੈਡਮ, ਇਹ ਮਿੱਟੀ ਵੀ ਸਹੀ ਨਹੀਂ ਹੈਗੀ ਜਿਹੜੀ ਆ ਬੰਦ ਉੱਪਰ ਆ।
ਲਾਲ ਮਿੱਟੀ ਪੈਂਦੀ ਬੰਨ ਤੇ ਹਮੇਸ਼ਾ ਲੇਅਰ ਵਾਈਜ਼। ਉਹ ਤੁਹਾਡੀ ਰੇਤਾ ਰੁੜ ਕੇ ਹੋ ਜਾਂਦੀ ਹੈ।